ਤੋਂ ਸੀਨੀਅਰ ਭਾਜਪਾ ਨੇਤਾ ਅਤੇ ਸਾਬਕਾ ਮੰਤਰੀ Manoranjan Kalia ਦੇ ਘਰ ਤੇ ਹੋਏ ਗ੍ਰੇਨੇਡ ਹਮਲੇ ਦੀ ਜ਼ਿੰਮੇਵਾਰੀ ਖਾਲਿਸਤਾਨ ਆਰਮਡ ਫੋਰਸ ਸੰਗਠਨ ਦੇ ਵੱਲੋਂ ਲਈ ਗਈ ਹੈ। ਸੋ ਬੀਜੇਪੀ ਆਗੂ ਦੇ ਘਰ ਤੇ grenade attack ਨੂੰ ਲੈ ਕੇ ਵੱਡਾ ਖੁਲਾਸਾ ਹੋਇਆ, ਜਿੱਥੇ ਕਿ ਖਾਲਿਸਤਾਨ ਆਰਮਡ ਫੋਰਸ ਸੰਗਠਨ ਦੇ ਵੱਲੋਂ ਇਸ ਦੀ ਜ਼ਿੰਮੇਵਾਰੀ ਲਈ ਗਈ ਹੈ। Manoranjan Kalia ਦੇ ਘਰ ਤੇ ਗ੍ਰੇਨੇਡ ਸੁੱਟਿਆ ਗਿਆ ਸੀ। ਈ ਰਿਕਸ਼ੇ ਦੇ ਵਿੱਚ ਆਏ ਸਨ ਮੁਲਜ਼ਮ, ਜਿਨ੍ਹਾਂ ਦੇ ਘਰ ਤੇ ਹਮਲਾ ਕੀਤਾ ਸੀ। ਹਮਲੇ ਦੇ ਮਾਮਲੇ ਵਿੱਚ ਪੁਲਿਸ ਨੇ ਦੋ ਲੋਕਾਂ ਨੂੰ ਵੀ ਗ੍ਰਿਫਤਾਰ ਕੀਤਾ ਹੈ। ਸੋ ਵੱਡਾ ਖੁਲਾਸਾ ਹੋਇਆ ਬੀਜੇਪੀ ਆਗੂ ਦੇ ਘਰ ਤੇ, ਜਿੱਥੇ ਕਿ grenade attack ਕੀਤਾ ਗਿਆ ਸੀ। ਖਾਲਿਸਤਾਨ ਆਰਮਡ ਫੋਰਸ ਸੰਗਠਨ ਦੇ ਵੱਲੋਂ ਇਸ ਦੀ ਜ਼ਿੰਮੇਵਾਰੀ ਲਈ ਗਈ ਹੈ। ਸੋ ਖਾਲਿਸਤਾਨ ਆਰਮਡ ਫੋਰਸ ਨੇ ਜ਼ਿੰਮੇਵਾਰੀ ਲਈ ਹੈ, ਦਾਅਵਾ ਕੀਤਾ ਹੈ ਜਿਹੜਾ ਕਿ grenade attack ਹੋਇਆ ਸੀ Manoranjan Kalia ਦੇ ਘਰ ਤੇ। ਸੋ ਈ ਰਿਕਸ਼ੇ ਦੇ ਵਿੱਚ ਆਏ ਮੁਲਜ਼ਮਾਂ ਨੇ ਘਰ ਤੇ ਹਮਲਾ ਕੀਤਾ ਸੀ। ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ। ਸੋ ਜਲੰਧਰ ਦੇ ਵਿੱਚ ਬੀਜੇਪੀ ਆਗੂ Manoranjan Kalia ਦੇ ਘਰ ਤੇ ਅਟੈਕ ਹੋਇਆ ਸੀ ਰਾਤ ਇੱਕ ਵਜੇ ਦੇ ਕਰੀਬ, ਜਿੱਥੇ ਕਿ ਕਿਸੇ ਨੂੰ ਸੱਟ ਤਾਂ ਨਹੀਂ ਸੀ ਲੱਗੀ, ਲੇਕਿਨ Manoranjan Kalia ਆਪਣੇ ਪਰਿਵਾਰ ਸਮੇਤ ਘਰ ਦੇ ਵਿੱਚ ਹੀ ਮੌਜੂਦ ਸੀ। ਜ਼ੋਰਦਾਰ ਧਮਾਕਾ ਹੋਇਆ ਸੀ, ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਜਿਹੜਾ ਕਿ ਉਹ ਹੈ। ਸੋ ਖਾਲਿਸਤਾਨ ਆਰਮਡ ਫੋਰਸ ਸੰਗਠਨ ਦੇ ਵੱਲੋਂ ਇਸ ਦੀ ਹੁਣ ਜ਼ਿੰਮੇਵਾਰੀ ਲਈ ਗਈ ਹੈ। ਸੋ ਇਸੇ ਖਬਰ ਤੇ ਨਰਿੰਦਰ ਗੁਪਤਾ ਸਾਡੇ ਨਾਲ ਜੁੜ ਚੁੱਕੇ ਨੇ। ਸੋ ਨਰਿੰਦਰ, ਖੁਲਾਸਾ ਹੋਇਆ ਜਿਹੜਾ ਕਿ ਵੱਡਾ ਹੈ, ਖਾਲਿਸਤਾਨ ਆਰਮਡ ਫੋਰਸ ਸੰਗਠਨ ਦੇ ਵੱਲੋਂ ਇਸ ਦੀ ਜ਼ਿੰਮੇਵਾਰੀ ਲਈ ਗਈ ਹੈ। ਹੋਰ ਕੀ ਕੁਝ ਜਾਣਕਾਰੀ ਮਿਲੀ ਹੈ? ਫਿਲਹਾਲ ਦੋ ਲੋਕਾਂ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕੀਤਾ।
ਹਾਂ ਬਿਲਕੁਲ, ਦੇਖੋ ਪਰਮਜੀਤ, ਗੱਲ ਕਰੀਏ ਤੇ ਜਿਹੜਾ ਗ੍ਰਨੇਡ ਨਾਲ ਅਟੈਕ ਹੁੰਦਾ ਵਾ Manoranjan Kalia ਦੇ ਘਰ ਦੇ ਵਿੱਚ ਜਿਹੜਾ ਹੁੰਦਾ ਵਾ, ਕੱਲ ਸ਼ਾਮ ਕੱਲ ਦੇਰ ਕੱਲ ਸ਼ਾਮ ਤੱਕ ਤੇ ਕਿਸੇ ਵੀ ਸੰਗਠਨ ਵੱਲੋਂ ਜਿਹੜੀ ਹੈ ਇਸ ਦੀ ਜ਼ਿੰਮੇਵਾਰੀ ਨਹੀਂ ਲਈ ਗਈ ਸੀ, ਲੇਕਿਨ ਪੁਲਿਸ ਨੇ ਬਾਰਾਂ ਘੰਟਿਆਂ ਦੇ ਵਿੱਚ ਇਸ ਕੇਸ ਨੂੰ ਸੁਲਝਾ ਲਿਆ ਸੀ।
ਜੀ
ਉਹ ਜਿਹੜੀ ਮਤਲਬ ਕਿ ਈ ਰਿਕਸ਼ਾ ਦੇ ਵਿੱਚ ਆਇਆ ਸੀ ਉਸ ਨੂੰ ਵੀ ਜਿਹੜਾ ਵਾ ਫੜ ਲਿਆ ਸੀ ਤੇ ਉਹਦੇ ਨਾਲ ਜਿਹੜੇ ਦੋ ਆਰੋਪੀ ਸੀ ਉਹਨਾਂ ਨੂੰ ਵੀ ਜਿਹੜਾ ਵਾ ਕੱਲ ਜਿਹੜਾ ਵਾ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿੱਤਾ ਜਾਂਦਾ ਵਾ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਦੀ ਹੁਣ ਜਿਹੜੀ ਜ਼ਿੰਮੇਵਾਰੀ ਹੈ ਖਾਲਿਸਤਾਨ ਆਰਮਡ ਫੋਰਸ ਜਿਹੜਾ ਵਾ ਗਰੁੱਪ ਹੈਗਾ, ਸੰਗਠਨ ਹੈਗਾ, ਉਹਦੇ ਵੱਲੋਂ ਲੈ ਲਿੱਤੀ ਜਾਂਦੀ ਹੈ ਕਿ ਇਹ ਜਿਹੜਾ ਵਾ ਇਹ ਗ੍ਰਨੇਡ ਜਿਹੜਾ ਹਮਲਾ ਵਾ ਉਹਨਾਂ ਵੱਲੋਂ ਕਰਵਾਇਆ ਗਿਆ। ਤੇ ਕਿਤੇ ਨਾ ਕਿਤੇ ਜਿਹੜੇ ਹੁਣ ਦੇਖੋ ਕੱਲ ਵੀ ਅਗਰ ਪ੍ਰੈਸ ਕਾਨਫਰੰਸ ਜਿਹੜੀ ਹੁੰਦੀ ਹੈ ਉਹਦੇ ਵਿੱਚ ਵੀ ਜਿਹੜੇ ਉਹਨਾਂ ਵੱਲੋਂ ਖੁਲਾਸਾ ਕੀਤਾ ਨਹੀਂ ਕਿ ਜਿਹੜੇ ਆਈਐਸਆਈ ਦੇ ਨਾਲ ਸਬੰਧ ਹੈਗੇ ਨੇ, ਲਾਰੈਂਸ ਬਿਸ਼ਨੋਈ ਦੇ ਜਿਹੜੇ ਸਬੰਧ ਹੈ ਪਾਕਿਸਤਾਨ ਦੇ ਨਾਲ ਸਿੱਧੇ ਕਲੀਅਰ ਕੀਤੇ ਗਏ ਸੀ।
ਜੀ
ਇਸ ਦੇ ਜਿਹੜਾ ਜਿੰਮੇ ਇਸ ਦੇ ਇਸ ਤੋਂ ਪਹਿਲਾਂ ਜਿਹੜਾ ਖੁਲਾਸਾ ਹੈਗਾ ਵਾ ਕੈਬਨਿਟ ਮੰਤਰੀ ਮਹਿੰਦਰ ਭਗਤ ਵੱਲੋਂ ਵੀ ਕੀਤਾ ਗਿਆ ਸੀ ਕਿ ਪੰਜਾਬ ਦੀ ਜਿਹੜੇ ਹਾਲਾਤਾਂ ਨੂੰ ਖਰਾਬ ਕੀਤਾ ਜਾ ਰਿਹਾ ਔਰ ਲਾਰੈਂਸ ਬਿਸ਼ਨੋਈ ਜਿਹੜਾ ਹੈਗਾ ਉਸਦੇ ਜਿਹੜੇ ਸਬੰਧ ਹੈਗੇ ਨੇ ਪਾਕਿਸਤਾਨ ਦੇ ਨਾਲ ਹੈਗੇ ਨੇ। ਤੇ ਉਹੀ ਗੱਲ ਜਿਹੜੀ ਹੈ ਸ਼ਾਮ ਨੂੰ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਜਿਹੜੀ ਹੈ ਕਲੀਅਰ ਹੋ ਜਾਂਦੀ ਹੈ ਕਿ ਜਿਹੜਾ ਇਹ ਜਿਹੜਾ ਅਟੈਕ ਹੈਗਾ ਲਾਰੈਂਸ ਬਿਸ਼ਨੋਈ ਦੇ ਜਿਹੜੇ ਨੇ ਉਹਨਾਂ ਵੱਲੋਂ ਕਰਵਾਇਆ ਜਾਂਦਾ ਵਾ ਤੇ ਉਹਦੇ ਜਿਹੜੇ ਸਬੰਧ ਆਈਐਸਆਈ ਨਾਲ ਪਾਕਿਸਤਾਨ ਦੇ ਨਾਲ ਹੈਗੇ ਨੇ। ਤੇ ਸਿੱਧਾ ਸਿੱਧਾ ਹੈ ਕਿ ਜਿਹੜੀ ਜ਼ਿੰਮੇਵਾਰੀ ਵੀ ਹੈ ਉਸ ਤੋਂ ਬਾਅਦ ਜਿਹੜੀ ਹੈ ਜ਼ਿੰਮੇਵਾਰੀ ਵੀ ਜਿਹੜੀ ਹੈ ਖਾਲਿਸਤਾਨ ਜਿਹੜੀ ਹੈ ਆਰਮਡ ਫੋਰਸ ਵੱਲੋਂ ਲੈ ਲਿੱਤੀ ਜਾਂਦੀ ਹੈ ਵੀ ਇਸ ਦਾ ਜਿਹੜਾ ਵਾ Manoranjan Kalia ਜਿਹੜੇ ਕਿ ਭਾਜਪਾ ਦੇ ਸੀਨੀਅਰ ਨੇਤਾ ਔਰ ਪੂਰਵ ਮੰਤਰੀ ਹੈਗੇ ਨੇ, ਕੈਬਨਿਟ ਮਿਨਿਸਟਰ ਸੀ, ਵੀ ਇਹਨਾਂ ਦੇ ਜਿਹੜਾ ਹਮਲਾ ਕੀਤਾ ਗਿਆ ਵਾ ਉਹਨਾਂ ਵੱਲੋਂ ਕਰਵਾਇਆ ਗਿਆ। ਤੇ ਕਿਤੇ ਨਾ ਕਿਤੇ ਬਿਲਕੁਲ ਜਿਹੜੀਆਂ ਤਾਰਾਂ ਜਿਹੜੀਆਂ ਪਾਕਿਸਤਾਨ ਦੇ ਨਾਲ ਜਿਹੜੀਆਂ ਵਾ ਜੁੜਦੀਆਂ ਹੋਈਆਂ ਬਿਲਕੁਲ ਸਾਫ਼ ਕਲੀਅਰ ਦਿਖਾਈ ਦਿੰਦੀਆਂ ਹੁੰਦੀਆਂ ਦੇ ਦਿੱਤੀਆਂ ਜਾ ਰਹੀਆਂ ਔਰ ਬਿਲਕੁਲ ਇਹ 'ਚ ਕੋਈ ਸ਼ੰਕਾ ਨਹੀਂ ਹੁਣ ਜਤਾਈ ਜਾ ਰਹੀ ਕਿ ਅੱਤਵਾਦ ਜਿਹੜਾ ਅੱਤਵਾਦ ਦਾ ਜਿਹੜਾ ਹੱਥ ਹੈਗਾ ਵਾ ਇਹਦੇ ਵਿੱਚ ਜ਼ਰੂਰ ਜਿਹੜਾ ਹੁਣ ਪਨਪ ਰਿਹਾ ਵਾ। ਹੁਣ ਜਿਹੜੀ ਪੁਲਿਸ ਦੀ ਅਗਲੀ ਕਾਰਵਾਈ ਹੋਏਗੀ ਉਹ ਜਿਹੜੀ ਹੈ ਕਿ ਜਿਹੜੀ ਜ਼ਿੰਮੇਵਾਰੀ ਖਾਲਿਸਤਾਨ ਆਰਮਡ ਫੋਰਸ ਵੱਲੋਂ ਲਿੱਤੀ ਗਈ ਹੈ ਕਿ ਹੁਣ ਉਹਦੇ ਉੱਤੇ ਜਿਹੜਾ ਵਾ ਪੁਲਿਸ ਅਗਲਾ ਜਿਹੜਾ ਵਾ ਕੰਮ ਕਰਦਾ ਕੰਮ ਕਰਨ ਜਾ ਰਹੀ ਹੈ ਵੀ ਜਿਹੜੀ ਉਹ ਜਿਹੜੇ ਆਰੋਪੀ ਹੈਗੇ ਨੇ, ਜਿਹੜੇ ਦੋ ਆਰੋਪੀ ਫੜੇ ਗਏ ਨੇ ਉਹਨਾਂ ਨੂੰ ਹੁਣ ਜਿਹੜਾ ਵਾ ਸ਼ਾਇਦ ਅੱਜ ਜਾਂ ਕੱਲ੍ਹ ਕੋਰਟ ਦੇ ਵਿੱਚ ਵੀ ਪੇਸ਼ ਕੀਤਾ ਜਾਏਗਾ ਤੇ ਉਸ ਤੋਂ ਬਾਅਦ ਪੁਲਿਸ ਉਹਨਾਂ ਦਾ ਰਿਮਾਂਡ ਮੰਗੇਗੀ ਤੇ ਰਿਮਾਂਡ ਦੇ ਵਿੱਚ ਹੁਣ ਕਿਹੜੇ ਕਿਹੜੇ ਉਹਨਾਂ ਵੱਲੋਂ ਜਿਹੜੇ ਨੇ ਖੁਲਾਸੇ ਕੀਤੇ ਜਾਣਗੇ, ਇਹ ਤੇ ਹੁਣ ਆਉਣ ਵਾਲਾ ਸਮੇਂ ਦੱਸੇਗਾ। ਪਰ ਕਿਤੇ ਨਾ ਕਿਤੇ ਇਹ ਜਿਹੜੇ ਕੇਸ ਦੀ ਕੜੀ ਦਰ ਕੜੀ ਜਿਹੜੀ ਹੈ ਹੁਣ ਅੱਗੇ ਤੋਂ ਅੱਗੇ ਜਿਹੜੀ ਹੈ ਜੁੜਦੀ ਜਾ ਰਹੀ ਹੈਗੀ ਹੈ, ਕਿਉਂਕਿ ਇੱਕ ਬੜਾ ਸੈਂਸਿਟਿਵ ਕੇਸ ਹੈਗਾ ਵਾ ਕਿ ਇੱਕ ਭਾਜਪਾ ਨੇਤਾ ਦੇ ਘਰ ਜਿਹੜਾ ਵਾ ਕਿ ਗ੍ਰਨੇਡ ਦੇ ਨਾਲ ਹਮਲਾ ਕਰਨਾ, ਜਿਹਦੇ ਕਿ ਚਾਰ ਗਨਮੈਨ ਵੀ ਜਿਹੜੇ ਉਹਨਾਂ ਨੂੰ ਅਲਾਟ ਕੀਤੇ ਗਏ ਨੇ ਔਰ ਪੂਰਾ ਮੰਤਰੀ ਹੈਗੇ ਨੇ, ਤੇ ਕਿਤੇ ਨਾ ਕਿਤੇ ਸੈਂਸਿਟਿਵ ਕੇਸ ਹੈਗਾ ਵਾ ਔਰ ਬੜਾ ਵੱਡਾ ਜਿਹੜਾ ਵਾ ਅਗਰ ਕਰੀਏ ਜਲੰਧਰ ਦੇ ਵਿੱਚ ਜਿਹੜਾ ਕਾਂਡ ਹੋਇਆ ਸੀ, ਇਸ ਨੂੰ ਦੇਖਦੇ ਹੋਏ ਪੁਲਿਸ ਹੁਣ ਕਾਫੀ ਮੁਸ਼ਤੈਦ ਜਿਹੜੀ ਹੈ ਹੋਈ ਹੈ।
ਜੀ ਬਿਲਕੁਲ ਜੀ
ਤੇ ਉਹਨਾਂ ਦੇ ਘਰ ਦੀ ਅਗਰ ਗੱਲ ਕਰੀਏ ਤੇ ਅੱਜ ਸਵੇਰੇ ਹੀ ਅਸੀਂ ਉਹਨਾਂ ਦੇ ਘਰ ਦੇ ਗਏ ਸੀ ਤੇ ਪੁਲਿਸ ਵੱਲੋਂ ਜਿਹੜਾ ਵਾ ਉਹਨਾਂ ਦੇ ਘਰ ਦੇ ਵਿੱਚ ਬੈਰੀਕੇਡਿੰਗ ਕਰ ਦਿੱਤੀ ਗਈ ਹੈ, ਘਰ ਦੇ ਆਲੇ ਦੁਆਲੇ ਬੈਰੀਕੇਡਿੰਗ ਕਰ ਦਿੱਤੀ ਗਈ ਹੈ ਔਰ ਉਹਨਾਂ ਦੀ ਜਿਹੜੀ ਹੈ ਸੁਰੱਖਿਆ ਦੀ ਜਿਹੜੀ ਹੈ ਹੁਣ ਜਿਹੜੀ ਹੈ ਜ਼ਿੰਮੇਵਾਰੀ ਹੋਰ ਜਿਹੜੀ ਹੈ ਪੁਲਿਸ ਨੇ ਵਧਾ ਦਿੱਤੀ ਹੈਗੀ ਹੈ। ਤੇ ਕਿਤੇ ਨਾ ਕਿਤੇ ਹੁਣ ਪੁਲਿਸ ਜਿਹੜੀ ਹੈ ਇਸ ਤੋਂ ਜਿਹੜੀ ਕੜੀ ਦਰ ਕੜੀ ਜੋੜਦੀ ਹੋਈ ਅੱਗੇ ਤੋਂ ਅੱਗੇ ਜਿਹੜਾ ਵੱਧਦੀ ਜਾ ਰਹੀ ਹੈਗੀ ਹੈ। ਤੇ ਹੁਣ ਦੇਖਣਾ ਇਹ ਹੋਏਗਾ ਕਿ ਜਿਹੜੀ ਜ਼ਿੰਮੇਵਾਰੀ ਖਾਲਿਸਤਾਨ ਆਰਮਡ ਫੋਰਸ ਵੱਲੋਂ ਲਿੱਤੀ ਗਈ ਹੈ, ਇਹ ਕਿੰਨੀ ਕੁ ਜਿਹੜੀ ਸੱਚਾਈ ਆਉਂਦੀ ਹੈ ਤੇ ਇਹਦੀ ਹੁਣ ਜਿਹੜੀ ਕੜੀ ਅੱਗੇ ਕਿਹਦੇ ਨਾਲ ਜਿਹੜੀ ਹੈ ਜੁੜਦੀ ਹੋਈ ਖੁੱਲਦੀ ਹੈ। ਜੀ ਪਰਮਜੀਤ।
ਜੀ ਬਿਲਕੁਲ, ਜਿਹੜੇ ਕਿ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ, ਫਿਲਹਾਲ ਉਹਨਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ, ਰਿਮਾਂਡ ਲਿਆ ਜਾਵੇਗਾ, ਪੁੱਛਗਿੱਛ ਕੀਤੀ ਜਾਵੇਗੀ। ਫਿਲਹਾਲ ਜਿਹੜੀ ਕਿ ਸ਼ੁਰੂਆਤੀ ਜਾਂਚ ਕੀਤੀ ਹੈ, ਉਹਨਾਂ ਦੇ ਵੱਲੋਂ ਕੁਝ ਹੋਰ ਖੁਲਾਸੇ ਕੀਤੇ ਗਏ ਨੇ, ਇਸ ਦੇ ਬਾਰੇ ਕੁਝ ਜਾਣਕਾਰੀ?
ਹਾਂ ਬਿਲਕੁਲ, ਦੇਖੋ ਅਗਰ ਗੱਲ ਕਰੀਏ ਤੇ ਕੱਲ ਜਦੋਂ ਮਤਲਬ ਕਿ ਜਿਹੜੀ ਕੜੀ ਸੁਲਝਦੀ ਹੈ, ਜਦੋਂ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਵਾ ਤੇ ਇਹਨਾਂ ਦੇ ਜਿਹੜੇ ਇਹ ਆਪਣਾ ਜਿਹੜੀਆਂ ਕੜੀ ਜਿਹੜੀ ਹੈ ਇਹਦੇ ਨਾਲ ਜੁੜਦੀ ਹੋਈ ਜਿਹੜੀ ਲਾਰੈਂਸ ਬਿਸ਼ਨੋਈ ਦੇ ਨਾਲ ਹੀ ਜਿਹੜੀ ਹੈ ਪੁਲਿਸ ਨੇ ਜੋ ਖੁਲਾਸਾ ਕੀਤਾ ਸੀ ਉਹ ਇਹੀ ਹੋਇਆ ਸੀ ਕਿ ਇਸ ਦੀ ਕੜੀ ਜਿਹੜੀ ਲਾਰੈਂਸ ਬਿਸ਼ਨੋਈ ਦੇ ਨਾਲ ਜਿਹੜੀ ਹੈ ਜੁੜੀ ਹੋਈ ਹੈ ਔਰ ਇਹਦੇ ਜਿਹੜੇ ਸਬੰਧ ਹੈਗੇ ਨੇ I S I ਦੇ ਨਾਲ ਔਰ ਪਾਕਿਸਤਾਨ ਦੇ ਨਾਲ ਹੈਗੇ ਨੇ। ਜਿਹੜਾ ਸਭ ਤੋਂ ਵੱਡਾ ਕੱਲ ਇਹੀ ਖੁਲਾਸਾ ਹੁੰਦਾ ਵਾ। ਉਸ ਤੋਂ ਬਾਅਦ ਜਿਹੜੀ ਹੁਣ ਅਗਲੀ ਜਿਹੜੀ ਕਾਰਵਾਈ ਪੁਲਿਸ ਵੱਲੋਂ ਜਿਹੜੀ ਹੈ ਐਫ ਆਈ ਆਰ ਜਿਹੜੀ ਹੈ ਰਜਿਸਟਰਡ ਕਰ ਦਿੱਤੀ ਗਈ ਹੈ ਡਿਵੀਜ਼ਨ ਨੰਬਰ ਤਿੰਨ ਦੇ ਵਿੱਚ ਜਲੰਧਰ, ਉਹ ਜਿਹੜੀ ਐਫ ਆਈ ਆਰ ਵੀ ਜਿਹੜੀ ਇਹਨਾਂ ਦੇ ਉੱਤੇ ਜਿਹੜੀ ਰਜਿਸਟਰਡ ਕਰ ਲਿੱਤੀ ਗਈ ਹੈ।
ਜੀ
ਔਰ ਇਹ ਜਿਹੜਾ ਸਪੈਸ਼ਲ ਟਾਸਕ ਫੋਰਸ ਪੁਲਿਸ ਵੱਲੋਂ ਜਿਹੜੀ ਹੈ ਇਹ ਕਾਰਵਾਈ ਕੀਤੀ ਜਾਂਦੀ ਹੈ ਜਲੰਧਰ ਦੀ ਕਿ ਜਿਹੜੇ ਆਰੋਪੀ ਫੜੇ ਜਾਂਦੇ ਨੇ, ਰਿਕਸ਼ਾ ਫੜਿਆ ਜਾਂਦਾ ਵਾ, ਇਹ ਸਾਰਾ ਉਹਨਾਂ ਵੱਲੋਂ ਕੀਤਾ ਗਿਆ ਵਾ। ਤੇ ਹੁਣ ਜਿਹੜੀ ਹੈ ਜਿਹੜੀ ਸਪੈਸ਼ਲ ਟਾਸਕ ਫੋਰਸ ਹੈਗੀ ਆ ਉਹ ਹੁਣ ਇਹਦੇ ਤੋਂ ਅਗਲੀ ਜਿਹੜੀ ਕਾਰਵਾਈ ਉਹਨਾਂ ਵੱਲੋਂ ਇਹੀ ਕੀਤੀ ਜਾ ਰਹੀ ਹੈ ਕਿ ਇਹਨਾਂ ਦੇ ਨਾਲ ਹੋਰ ਕਿਹੜੇ ਬੰਦੇ ਸੀ ਔਰ ਕਿਹਨਾਂ ਦੇ ਕਹਿਣ ਤੇ ਇਹ ਹੋਇਆ ਸੀ, ਲੇਕਿਨ ਕਹਿਣ ਤੇ ਕਿਹਨਾਂ ਤੋਂ ਹੋਇਆ ਸੀ ਇਹ ਵੀ ਜਿਹੜਾ ਵਾ ਹੁਣ ਇਹ ਸਭ ਤੋਂ ਵੱਡੀ ਗੱਲ ਇਹਦੀ ਇਹੋ ਹੀ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਇਹਦੇ ਵਿੱਚ ਹੁਣ ਕਿਹੜੇ ਕਿਹੜੇ ਹੋਰ ਜਿਹੜੇ ਨੇ ਲੋਕ ਹੈਗੇ ਨੇ ਵੀ ਕਿਹਦੇ ਕਿਹਦੇ ਨਾਲ ਇਹਨਾਂ ਦੇ ਜਿਹੜੇ ਹੁਣ ਸਬੰਧ ਹੋਰ ਜਿਹੜੇ ਨੇ ਜੁੜਦੇ ਹੋਏ ਦਿਖਾਈ ਦਿੰਦੇ ਨੇ।
ਜੀ
ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੁਣ ਪੁਲਿਸ ਜਿਹੜੀ ਹੈ ਇਹਦੇ ਉੱਤੇ ਜਿਹੜੀ ਹੈ ਕਾਰਵਾਈ ਜਿਹੜੀ ਹੈ ਇਹ ਹੁਣ ਜਿਹੜੀ ਹੈ ਕਰਦੀ ਹੋਈ ਦਿਖਾਈ ਦੇ ਰਹੀ ਹੈ। ਔਰ ਉਹ ਸਭ ਤੋਂ ਵੱਡੀ ਜਿਹੜੀ ਕਿ manoranjan kalia ਦੇ ਨਾਲ ਵੀ ਸਾਡੀ ਅੱਜ ਗੱਲ ਹੋਈ ਸੀ ਤੇ ਪੁਲਿਸ ਵੱਲੋਂ ਉਹਨਾਂ ਵੱਲੋਂ ਇਹੀ ਕਿਹਾ ਗਿਆ ਵਾ ਵੀ ਹੁਣ ਜਿਹੜੀ ਹੈ ਪੁਲਿਸ ਨੇ ਜਿਹੜੇ ਇਹਨਾਂ ਨੂੰ ਅਰੈਸਟ ਤੇ ਕਰ ਦਿੱਤਾ ਗਿਆ ਵਾ, ਪਰ ਇਹਦਾ ਮਾਸਟਰਮਾਈਂਡ ਕੌਣ ਹੈਗਾ ਵਾ। ਲੇਕਿਨ ਇਹ ਵੀ ਜਿਹੜੇ ਸਾਹਮਣੇ ਖੁਲਾਸਾ ਕਿ ਜਿਸ਼ਾਨ ਅਖਤਰ ਜਿਸ਼ਾਨ ਅਖਤਰ ਜਿਹੜਾ ਕਿ ਹਾਲੇ ਤੱਕ ਫਰਾਰ ਹੈਗਾ ਵਾ, ਇਹ ਇਹਦਾ ਜਿਹੜਾ ਸਾਰੇ ਮਾਮਲੇ ਦਾ ਮਾਸਟਰਮਾਈਂਡ ਹੈਗਾ ਵਾ, ਜਿਹਦੇ ਕਿ ਸਬੰਧ ਜਿਹੜੇ ਨੇ ਜਿਹੜੇ ਕਿ ਲਾਰੈਂਸ ਬਿਸ਼ਨੋਈ ਦਾ ਕਾਫੀ ਕਰੀਬੀ ਹੈਗਾ ਵਾ।
ਜੀ।
ਔਰ ਇਹ ਵੀ ਪਤਾ ਲੱਗਾ ਸੀ ਕਿ I S I ਦੇ ਨਾਲ ਇਹਦੇ ਸੰਬੰਧ ਹੈ ਤੇ ਪੰਜਾਬ ਦੇ ਵਿੱਚ ਧਾਰਮਿਕ ਭਾਵਨਾਵਾਂ ਭਾਵਨਾਵਾਂ ਨੂੰ ਵਿਗਾੜਨ ਵਾਸਤੇ ਜਿਹੜੀ ਸਾਰੀ ਸਾਜ਼ਿਸ਼ ਹੈ ਇਹ ਜਿਹੜੀ ਇਹਨਾਂ ਵੱਲੋਂ ਰਚੀ ਗਈ ਹੈ। ਔਰ ਅਗਰ ਦੂਜੇ ਪਾਸੇ ਅਗਰ ਗੱਲ ਕਰਦੀ ਹੈ ਜਿਹੜਾ ਸਮਾਨ ਜਿਹੜਾ ਆਂਦਾ ਵਾ ਬਾਰਡਰ ਜਿਹੜਾ ਕਰੋਸ ਕਰਕੇ ਜਿਹੜਾ ਵਾ ਇਹ ਜਿਹੜਾ ਸਾਰਾ ਮਤਲਬ ਕਿ ਸਮਾਨ ਜਿਹੜਾ ਵਾ ਇਹ ਇੱਥੇ ਆਇਆ ਵਾ ਜਿਸ਼ਾਨ ਅਖਤਰ ਵੱਲੋਂ। ਬਾਬਾ ਸਿੱਦੀਕੀ ਮਰਡਰ ਕੇਸ ਦੇ ਵਿੱਚ ਵੀ ਵਾਂਟਡ ਸੀ। ਸੁਦਾਨ ਅਗਰ ਸੁਦਾਨ ਸਿੱਦੀਕੀ ਦੀ ਗੱਲ ਕਰੀਏ ਤੇ ਅਗਰ ਇਹਦੀ ਜਿਸ਼ਾਨ ਅਖਤਰ ਦੀ ਗੱਲ ਕਰੀਏ ਤੇ ਬਾਬਾ ਸਿੱਦੀਕੀ ਮਰਡਰ ਕੇਸ ਜਿਹੜਾ ਬੰਬੇ ਵਿੱਚ।